ਮੇਰਾ ਪਹਿਲ ਨਾਲ ਦਾ ਨਾਮ ਮਰਾਜ ਜਪਿੰਦਰ ਸਿੰਘ ਮੈਂ ਡਾਕਟਰ ਤੋਂ ਆ ਰਿਹਾ ਸ਼ਰਬਾਦੋਂ ਜਾਂਦਿਆ ਆ ਬਹੁਤ ਹੀ ਘਟਿਆ ਤੇ ਬਹੁਤ ਹੀ ਕਬਾਦ ਦਾ ਬੰਦੇ ਨੇ ਜਿਹੜਾ ਬੋਲੇ ਨਹੀਂ ਜਾਂਦਿਆ ਵੇਖ ਕੇ ਦੁੱਖ ਆਉਂਦਿਆ ਰੋਣ ਆਉਂਦਿਆ ਆ ਲਿਆ ਆ ਬੱਚਾ ਵਾ ਛੁੱਟ ਕੇ ਚਲ ਗਏ ਨੇ ਕੁਹਾੜੀ ਦੇ ਨਾਲ ਤੇ ਛੁੱਟਿਆ ਵਾ ਕੀ ਕਰੋ ਦੱਸੋ ਕੀ ਕਰਜੋਗੇ ਕਿੱਦਾਂ ਆਪਾਂ ਕਿੱਥੇ ਜਾਵਾਂਗੇ ਕੀ ਕਰਾਂਗੇ ਕਿਦਾਂ ਸਹਾਰਾ ਆਪਾਂ ਕੀ ਕਦਰ ਨੇ ਦੁਨੀਆ ਤੇ ਰਹੀ ਆ ਬਹੁਤ ੱਕਾ ਵੀ ਦੀ ਮੈਂ ਇਹ ਕਹਿ ਰਿਹਾ ਹਾਂ ਪੂਰ ਜ਼ੋਰ ਕੇ ਪ੍ਰਸ਼ਾਸਨ ਅੱਗੇ ਰਾਹੁਲ ਸਾਹਿਬ ਜੀ ਇਹਨਾਂ ਨੂੰ ਜਲਦੀ ਤੋਂ ਜਲਦੀ ਵਸਤਾ ਕੀਤਾ ਜਾਵੇ ਤੇ ਸੜਕਾਂ ਦਾ ਸਿਹਰਾ ਦਿੱਤਾ ਜਾਵੇ ਬੱਚਾ ਕੋਈ ਜਿਹੜੀ ਖਰੀ ਜ ਮੁੰਡਾ ਹੀ ਬਹੁਤ ਸੋਹਣਾ ਹੀਰੇ ਵਰਗਾ ਮੁੰਡਾ ਹੀ ਸਾਹ ਕੋਈ ਅੰਗ ਤਰ ਨਹੀਂ ਸਭ ਕੁਝ ਹੈ ਕੋਈ ਪਰਦਾਵਾਰ ਵਾਲੀ ਗੱਲ ਨਹੀਂ ਕੋ ਸਭ ਬਹੁਤ ਹੀ ਸੋਹਣਾ ਚਲੱਖਾ ਮੁੰਡਾ ਵਾ ਇਹੋ ਦੀ ਗੱਲ ਨਹੀਂ ਆ ਵੀ ਦਾ ਹੋਇਆ ਅੰਗ ਤਰਿਆ ਤਾਂ ਉਹ ਜੀ ਨੇ ਕੁਝ ਨਹੀਂ ਦੇਖਾ ਕੋਈ ਸਮਾਂ ਕੇ ਰਿਹਾਦੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਮਾਪੇਰੇ ਫੰਟੇ ਉਹਨਾਂ ਨੇ ਲਾਚ ਬਰਾਮਦ ਕਰ ਲਈ ਉਹਨਾਂ ਨੇ ਕਬਜ਼ੇ ਦੇ ਲਿਆ ਬੱਚੇ ਨੂੰ ਬਾਕੀ ਅਗਰ ਟਿਕਟ ਨਾ ਆਪਰੀਏ ਦੇ ਵੇਖੋ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਨਵਜੰਮ ਬੱਚੇ ਦੀ ਜਿਹੜੀ ਆ ਉਹ ਮੇਰਾ ਮਤਲਬ ਨਵਜੰਮ ਬੱਚਾ ਜਿਹੜਾ ਵਾਹ ਕੋਲੀ ਮਹਿਰ ਤੇ ਜਿਹੜੇ ਸਾਈਟ ਤੇ ਝਾੜੀਆਂ ਵਿੱਚ ਕਾ ਵਾ ਅਸੀਂ ਮੌਕੇ ਤੇ ਪਹੁੰਚੇ ਹਾਂ ਮੌਕੇ ਤੇ ਪਹੁੰਚ ਕੇ ਦੇਖਿਆ ਵੀ ਬੱਚਾ ਬਿਲਕੁਲ ਨਿਊਲੀ ਵਾਰਮ ਹੈ ਅੱਜ ਹੀ ਜਨਮ ਹੋਇਆ ਹੋਵੇ ਇਤਨੀ ਸਾਰਾ ਮੇਰਾ ਮਤਲਬ ਨਰੂਗੇਰਾ ਲਗਾ ਪਿਆ ਵਾ ਤੇ ਚੱਕਰ ਤੇ ਬੱਚਾ ਜਿਹੜਾ ਉਹ ਮੇਰਾ ਮਤਲਬ ਨਹੀਂ ਉਹਦੀ ਡੈਥ ਹੋ ਚੁੱਕੀ ਹੈ ਇਹ ਵੀ ਅਸੀਂ ਅੱਜ ਪਰਫੈਕਟਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਸ ਜਿਸ ਕਰਕੇ ਬੱਚਾ ਕੀ ਹੈ ਮਾਗੀ ਮੇਲ ਮੇਲ ਹੈ ਜੀ ਲੜਕ ਲੜਕਾ ਜੀ ਲੜਕਾ